ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਫੇਰ ਤੋਂ ਰਾਈਡਰ ਸਿੰਘਨੀ ਦੇ YouTube channel ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸ਼ੁਕਰਾਨੇ, ਤੁਸੀਂ ਸਮਾਂ ਕੱਢ ਕੇ ਮੇਰੇ ਵਲੋਗ ਦੇਖਦੇ ਆ ਤੇ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਆਪਣਾ ਪਿਆਰ ਬਣਾਈ ਰੱਖਿਓ, ਸਹਿਯੋਗ ਬਣਾਈ ਰੱਖਿਓ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਤਰਸ ਕਰਨ, ਤੁਹਾਨੂੰ ਹੋਰ ਜਗ੍ਹਾਵਾਂ ਦੇ ਦਰਸ਼ਨ ਕਰਾ ਸਕੀਏ ਤੇ ਬਹੁਤ ਹੀ ਹੋਰ ਵਧੀਆ ਚੀਜ਼ਾਂ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜੇ ਵਧੀਆ ਲੱਗਦਾ ਹੁੰਦਾ ਆਪਣੇ ਵਿਊਜ਼ ਜ਼ਰੂਰ ਦੱਸਿਆ ਕਰੋ। ਹੁਣ ਤੁਸੀਂ ਮੇਰੇ ਪਿੱਛੇ ਇੱਕ ਜਗ੍ਹਾ ਦੇਖ ਰਹੇ ਹੋ ਜੋ ਕਿ ਧੁੰਦ ਦੇ ਕਾਰਨ ਕਾਫੀ ਪਹਿਲਾਂ ਬਲਰ ਸੀ, ਹੁਣ ਥੋੜ੍ਹੀ ਧੁੰਦ ਹਟੀ ਹੈ ਤੇ ਮੈਂ ਉਹ ਲਿਆ ਹੈ ਫੁਟੇਜ। ਇਹ ਜੋ ਤੁਸੀਂ ਜਗ੍ਹਾ ਬਣੀ ਦੇਖ ਰਹੇ ਆ, ਇਹ ਵਜ਼ੀਰ ਖਾਨ ਦੇ ਕਾਜ਼ੀ ਦਾ ਰਹਿਣ ਬਸੇਰਾ ਹੁੰਦਾ ਸੀ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ ਤੇ ਉਹ ਫਤਵਾ ਜਾਰੀ ਕੀਤਾ ਸੀ, ਉਹਦਾ ਰਹਿਣ ਬਸੇਰਾ ਇੱਥੇ ਇਸ ਜਗ੍ਹਾ ਤੇ ਹੁੰਦਾ ਸੀ। ਹੁਣ ਸੰਗਤ ਜੀ, ਅਸੀਂ ਜਾ ਰਹੇ ਹਾਂ ਦਰਸ਼ਨ ਕਰਨ ਬਿਬਾਨਗੜ੍ਹ ਸਾਹਿਬ, ਜਿੱਥੇ ਕਿਹਾ ਜਾਂਦਾ ਹੈ ਕਿ ਸ਼ੇਰਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਰੱਖਿਆ ਕੀਤੀ ਸੀ। ਇਸ ਅਸਥਾਨ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਸੰਗਤ ਤੁਸੀਂ ਦੇਖ ਸਕਦੇ ਆ, ਬੇਅੰਤ ਸੰਗਤ ਸੀ ਇਸ ਵਾਰ fatehgarhsahib. ਇੱਕ ਗੱਲ ਹੈਗੀ ਕਿ ਜਿੰਨੀ ਸ਼ਿੱਦਤ ਤੇ ਜਿੰਨੇ ਅਸੀਂ ਮਨ ਲਾ ਕੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਮਹਾਰਾਜ ਦੇ ਦਰ ਤੇ ਆਉਂਦੇ ਹਾਂ, ਜੇ ਇੰਨੀ ਸ਼ਿੱਦਤ ਨਾਲ ਅਸੀਂ ਸੱਚੀ ਸਿੱਖੀ ਨਿਭਾ ਲਈਏ, ਅਸੀਂ ਕੇਸ ਰੱਖ ਲਈਏ, ਅੰਮ੍ਰਿਤ ਛਕ ਲਈਏ, ਗੁਰੂ ਵਾਲੇ ਬਣ ਜਾਈਏ, ਤੇ ਕਿਤੇ ਵਧੀਆ ਗੱਲ ਹੋਏਗੀ। ਸਤਾਰਾਂ ਸੌ ਚਾਰ ਈਸਵੀ ਦੀ ਜ਼ਾਲਮ ਮੁਗਲ ਸਰਕਾਰ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ fatehgarhsahib ਵਿਖੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਦੀ ਖਬਰ ਸੁਣ ਕੇ ਮਾਤਾ ਗੁਜਰੀ ਜੀ ਆਖਦੇ ਹਨ ਕਿ ਤੇਰਾ ਕੀਆ ਮਿੱਠਾ ਲਾਗੇ। ਤੇ ਇਸ ਤੋਂ ਉਪਰੰਤ ਜਦੋਂ ਮਾਤਾ ਜੀ ਵੀ ਆਪਣਾ ਸਰੀਰ ਤਿਆਗ ਦਿੰਦੇ ਆ, ਜਦੋਂ ਮਾਤਾ ਜੀ ਜੋਤੀ ਜੋਤ ਸਮਾ ਜਾਂਦੇ ਹੈ ਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ fatehgarhsahib ਦੇ ਨਾਲ ਵਗਦੀ ਹੰਸਨਾ ਨਦੀ ਦੇ ਕੰਢੇ ਸੰਘਣੇ ਜੰਗਲ ਦੇ ਵਿੱਚ ਤਿੰਨਾਂ ਦੇ ਸਰੀਰ ਰੱਖ ਦਿੱਤੇ ਜਾਂਦੇ ਹਨ। ਮੁਗਲ ਫੌਜ ਬਹੁਤ ਹੀ ਜ਼ਿਆਦਾ ਬੇਰਹਿਮ ਸੀ। ਉਹਨਾਂ ਨੇ ਭਲਾ ਨਹੀਂ ਸੋਚਿਆ ਕਿ ਜੰਗਲ ਦੇ ਵਿੱਚ ਜੀਵ ਜੰਤੂ ਨੇ, ਕਿਤੇ ਉਹ ਸਰੀਰਾਂ ਨੂੰ ਖਾ ਨਾ ਜਾਣ, ਤੇ ਉਹ ਉੱਥੇ ਸਰੀਰਾਂ ਨੂੰ ਸੁੱਟ ਆਉਂਦੇ ਨੇ। ਜੰਗਲ ਦੇ ਵਿੱਚ ਭਿਆਨਕ ਜਾਨਵਰ ਰਹਿੰਦੇ ਸੀ ਤੇ ਅੜਤਾਲੀ ਘੰਟੇ ਇਸੇ ਅਸਥਾਨ ਦੇ ਉੱਤੇ ਤਿੰਨੋਂ ਧੜਾਂ ਦੀ ਰਾਖੀ ਇੱਕ ਬੱਬਰ ਸ਼ੇਰ ਨੇ ਕੀਤੀ। ਇਸ ਤੋਂ ਉਪਰੰਤ ਫਿਰ ਸੰਗਤਾਂ ਨੇ ਇੱਥੇ ਆ ਕੇ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ ਤੇ ਸਰੀਰਾਂ ਦਾ ਇਸ਼ਨਾਨ ਕਰਵਾਇਆ ਗਿਆ ਤੇ ਬਿਬਾਨ ਵਿੱਚ ਸਜਾਇਆ ਗਿਆ, ਜਿਸ ਤੇ ਅੱਜ ਗੁਰਦੁਆਰਾ ਸਾਹਿਬ ਬਿਬਾਨਗੜ੍ਹ ਸਥਿਤ ਹੈ। ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਜਾਣਾ ਸੀ, ਫਿਰ ਇਸ ਗੁਰਦੁਆਰਾ ਸਾਹਿਬ, ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਗੁਰਦੁਆਰਾ ਜੋਤੀ ਸਰੂਪ ਤੱਕ ਉਹਨਾਂ ਦੇ ਧੜ ਲਿਜਾਏ ਗਏ। ਤਿੰਨ ਅਸਥਾਨ ਨੇ, ਇੱਕ ਮਾਤਾ ਗੁਜਰੀ ਜੀ ਦਾ ਤੇ ਦੋ ਛੋਟੇ ਸਾਹਿਬਜ਼ਾਦਿਆਂ ਦਾ। ਇਸ ਅਸਥਾਨਾਂ ਤੇ ਉਹਨਾਂ ਦੇ ਪਵਿੱਤਰ ਸਰੀਰ ਸੀ ਕਿਸੇ ਸਮੇਂ ਦੇ ਉੱਤੇ। ਜੇ ਅਸੀਂ ਉਹ ਫੀਲ ਲੈ ਕੇ ਆਈਏ ਇਸ ਸਥਾਨ ਤੇ, ਤੇ ਸਾਨੂੰ ਉਹ ਚੀਜ਼ ਜ਼ਰੂਰ ਫੀਲ ਹੁੰਦੀ ਆ।
ਦੇਖੋ, ਜੇ ਸਾਡੇ ਬੱਚੇ ਨੂੰ ਥੋੜ੍ਹਾ ਕੁਛ ਹੋ ਜਾਵੇ, ਹੈ ਨਾ, ਛੋਟੇ ਭੈਣ ਭਰਾਵਾਂ ਨੂੰ ਹੋ ਜਾਵੇ, ਤੇ ਸਾਨੂੰ ਰੂਹ ਤੱਕ ਹਿੱਲ ਜਾਂਦੀ ਹੈ ਸਾਡੀ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਅੱਖੀਂ, ਆਪਣੇ ਹੱਥੀਂ ਆਪਣਾ ਸਾਰਾ ਪਰਿਵਾਰ ਸਾਡੀ ਕੌਮ ਤੋਂ ਸਾਡੇ ਬੱਚਿਆਂ ਵਾਸਤੇ ਵਾਰ ਦਿੱਤਾ, ਤੇ ਅਸੀਂ ਇੱਕ ਵਾਰ ਤੇ ਸੋਚੀਏ ਕਿ ਅਸੀਂ ਅੱਜ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੁੜ ਕੀ ਦੇ ਰਹੇ ਹਾਂ। ਮੇਰੀ ਇੰਨੀ ਔਕਾਤ ਨਹੀਂ ਹੈ ਕਿ ਮੈਂ ਇਸ ਹੈਸੀਅਤ ਦੇ ਵਿੱਚ ਰਹਿ ਕੇ ਮੈਂ ਕਿਸੇ ਨੂੰ ਕੁਛ ਕਹਿ ਸਕਾਂ ਜਾਂ ਮੈਂ ਤੁਹਾਨੂੰ ਕੁਛ ਕਹਿ ਸਕਾਂ। ਅਸੀਂ ਆਪਣਾ ਜਨਮ ਹੀ ਸਵਾਰ ਲਈਏ, ਇਹੀ ਇੱਕ ਬੜੀ ਵੱਡੀ ਗੱਲ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਈ ਹਜ਼ਾਰ ਫੌਜ ਮਹਾਰਾਜ ਨੇ ਪਿੱਛੇ ਦੇਖੀ ਸੀ, ਤੇ ਕੀ ਉਹ ਫੌਜ ਅਸੀਂ ਅੱਜ ਦੇਖ ਪਾ ਰਹੇ ਹਾਂ? ਜੇ ਅਸੀਂ ਫੌਜ ਦੇਖ ਰਹੇ ਹਾਂ ਤੇ ਫੌਜ ਦੇ ਵਿੱਚ ਉਹ ਰੂਪ ਦਿਖ ਰਿਹਾ ਹੈ ਸਾਨੂੰ? ਦੇਖਣ ਦੀ ਇੱਕ ਨਿਗਾਹ ਵੀ ਹੁੰਦੀ ਆ। ਸਿਰਫ ਬਾਣਾ ਪਾਉਣਾ ਜ਼ਰੂਰੀ ਨਹੀਂ ਆ। ਬਾਣਾ ਪਾ ਕੇ ਅਸੀਂ ਸਿੰਘ ਨਹੀਂ ਸੱਜ ਸਕਦੇ। ਸਿੰਘ, ਸਿੱਖ, ਸਿੱਖ ਕੀ ਆ? ਸਿੱਖ ਦਾ ਕੰਮ ਆ ਹਰ ਰੋਜ਼ ਕੁਝ ਸਿੱਖਣਾ। ਲੇਕਿਨ ਅੱਜ ਸਾਡੇ ਅੰਦਰ ਇੱਕ ਇਹੀ ਜੁਰਤ ਨਹੀਂ ਹੈਗੀ, ਜੇ ਸਾਨੂੰ ਕੋਈ ਸਿਖਾ ਰਿਹਾ ਆ ਤੇ ਕੁਛ ਦੱਸ ਰਿਹਾ ਆ, ਅਸੀਂ ਕਹਿੰਦੇ ਆ ਕਿ ਬਈ ਤੂੰ ਕੌਣ ਹੁੰਦਾ ਆ? ਅਸੀਂ ਖੁਦ ਹੀ ਆਪਣੇ ਆਪ 'ਚ ਸੰਪੂਰਨ ਆ। ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰੋਂ ਮੈਂ ਤੇ ਹੰਕਾਰ ਹੀ ਗਾਇਬ ਕਰਨਾ ਚਾਹੀਦਾ ਆ। ਜਿਸ ਦਿਨ ਇਹ ਖਤਮ ਹੋ ਗਿਆ, ਤੁਸੀਂ ਆਪਣੇ ਆਪ 'ਚ ਹੀ ਉਹ ਬਦਲਾਵ ਨੂੰ ਮਹਿਸੂਸ ਕਰੋਗੇ, ਤੇ ਸਭ ਤੋਂ ਆਜ਼ਾਦ ਤੁਹਾਨੂੰ ਉਦੋਂ ਫੀਲ ਹੋਏਗਾ ਜਦੋਂ ਤੁਸੀਂ ਆਪਣੀ ਮੈਂ ਦੇ ਵਿੱਚੋਂ ਮੁਕਤ ਹੋ ਜਾਓਗੇ। ਕਿਸੇ ਨੂੰ ਨੀਵਾਂ ਦਿਖਾਉਣ ਦੀ ਦੌੜ ਤੋਂ ਮੁਕਤ ਹੋ ਜਾਓ। ਜਦੋਂ ਇਹਦੇ ਵਿੱਚੋਂ ਮੁਕਤ ਹੋ ਜਾਓਗੇ ਨਾ, ਤੁਸੀਂ ਹਰ ਇੱਕ ਚੀਜ਼ ਦੇ ਵਿੱਚ ਮੁਕਤ ਹੋ ਜਾਓਗੇ। ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਅਸੀਂ ਆਪਣੇ ਵੱਲ ਪਹਿਲਾਂ ਦੇਖੀਏ, ਅਸੀਂ ਆਪਣੇ ਆਪ ਨੂੰ ਸੁਧਾਰੀਏ, ਆਪਣਾ ਜੀਵਨ ਸਫਲਾ ਕਰੀਏ। ਪਹਿਲਾਂ ਪਹਿਲਾਂ ਅਸੀਂ ਇਹ ਸੋਚੀਏ ਕਿ ਅਸੀਂ ਜ਼ਿੰਦਗੀ 'ਤੇ, ਇਸ ਦੁਨੀਆ 'ਤੇ ਇੱਥੇ ਕਿਉਂ ਆਏ ਹਾਂ। ਜਦੋਂ ਤੁਸੀਂ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਆਪਣੇ ਆਪ ਨੂੰ ਇੱਕ ਸਵਾਲ ਕਰੋਗੇ ਨਾ, ਤੁਹਾਨੂੰ ਇਹ ਸਵਾਲ ਦਾ ਜਵਾਬ ਤੁਹਾਨੂੰ ਆਪਣੇ ਆਪ ਮਿਲੇਗਾ। ਅਤੇ ਜਦੋਂ ਤੁਸੀਂ ਕਿਸੇ ਦੇ ਵਿੱਚ ਮਾੜੀਆਂ ਚੀਜ਼ਾਂ ਲੱਭੋਗੇ ਨਾ, ਹਮੇਸ਼ਾ ਅਗਲੇ ਦੇ ਵਿੱਚ ਜਦੋਂ ਤੁਸੀਂ ਮਾੜੀ ਨਿਗਾਹ ਨਾਲ ਦੇਖੋਗੇ, ਮਤਲਬ ਉਹਦੀਆਂ ਗਲਤੀਆਂ ਵੱਲ ਫੋਕਸ ਕਰੋਗੇ, ਤੁਹਾਨੂੰ ਗਲਤੀਆਂ ਹੀ ਦਿਖਣੀਆਂ। ਜਦੋਂ ਤੁਸੀਂ ਉਹਦੀਆਂ ਚੰਗੀਆਂ ਚੀਜ਼ਾਂ ਦੀ ਪ੍ਰਾਪਤੀ ਕਰਨ ਬਾਰੇ ਸੋਚੋਗੇ, ਤੁਹਾਨੂੰ ਉਹਦੀ ਚੰਗਿਆਈ ਅਤੇ ਚੰਗੀਆਂ ਚੀਜ਼ਾਂ ਹੀ ਦਿਖਣਗੀਆਂ। ਇੱਕ ਵਾਰੀ ਮੈਂ ਇਹ ਚੀਜ਼ ਤੁਹਾਨੂੰ ਕਲੀਅਰ ਕਰਦਾ, ਇਹ ਚੀਜ਼ ਕੁਛ ਵੀ ਮੈਂ ਆਪਣੇ ਲਈ ਜਾਂ ਮੈਂ ਇਹ ਨਹੀਂ ਕਹਿ ਰਹੀ ਕਿ ਬਈ ਮੇਰੇ ਬਾਰੇ ਚੰਗਾ ਸੋਚੋ, ਮੈਂ ਬਹੁਤ ਹੀ ਜ਼ਿਆਦਾ ਮਾੜੀ ਹਾਂ, ਇਹ ਮੈਂ ਤੁਹਾਨੂੰ ਖੁਦ ਕਹਿ ਰਹੀ ਹਾਂ। ਅਤੇ ਇਸ ਕਰਕੇ ਜੇ ਤੁਸੀਂ ਮੈਨੂੰ ਕਹਿੰਦੇ ਆ, ਮੈਂ ਤਾਂ ਜੋ ਹੈਗੀ ਹਾਂ ਹੈਗੀ ਹਾਂ, ਕਰਮਾਂ ਦੇ ਫਲ ਤਾਂ ਹਰ ਇੱਕ ਇਨਸਾਨ ਨੇ ਆਪ ਹੀ ਭੁਗਤਣਾ ਹੁੰਦਾ ਆ। ਫਿਰ ਜਦੋਂ ਅਗਲਾ ਬੰਦਾ ਮਾੜਾ ਕਰਦਾ ਵਾ ਤਾਂ ਫਿਰ ਅਸੀਂ ਕਿਉਂ ਮਾੜੇ ਬਣੀਏ, ਹੈ ਨਾ ਜੀ? ਅਤੇ ਚਲੋ ਤੁਸੀਂ ਸਭ ਬਹੁਤ ਚੰਗੇ ਆ। ਚੰਗੇ ਹੋਣ ਦੇ ਨਾਲ ਨਾਲ ਆਪਾਂ ਚੰਗਾ ਹੀ ਸੋਚੀਏ ਅਤੇ ਆਪਾਂ ਨੂੰ ਫਿਰ ਚੰਗੀਆਂ ਚੀਜ਼ਾਂ ਦੀ ਹੀ ਪ੍ਰਾਪਤੀ ਹੋਏਗੀ। ਜਦੋਂ ਅਸੀਂ ਆਪਣੀ ਨਿਗਾਹ ਹੀ ਅਤੇ ਆਪਣੀ ਜਿਹੜੀ ਵਾਈਬਸ ਆ, ਆਪਣੀ ਸੋਚ ਨੂੰ ਪੋਜ਼ੀਟਿਵਿਟੀ ਦੇ ਨਾਲ ਹਰ ਇੱਕ ਇਨਸਾਨ ਦੇ ਕੋਲ ਲੈ ਕੇ ਜਾਵਾਂਗੇ, ਤੁਸੀਂ ਇੱਕ ਦਿਨ ਘਰੋਂ ਕਦਮ ਚੱਕ ਕੇ ਬਾਹਰ ਦੇਖੋਗੇ ਨਾ, ਚੰਗੀ ਸੋਚ ਲੈ ਕੇ ਨਿਕਲੋਗੇ ਨਾ, ਤੁਹਾਨੂੰ ਦੇਖਿਓ ਦੁਨੀਆ ਦਾ ਹਰ ਇੱਕ ਇਨਸਾਨ ਚੰਗਾ ਲੱਗੂਗਾ।
ਤੁਹਾਨੂੰ ਤੁਹਾਡਾ ਦੁਸ਼ਮਣ ਵੀ ਉਸ ਦਿਨ ਚੰਗਾ ਲੱਗੂਗਾ, ਤੁਹਾਨੂੰ ਉਹਦੇ 'ਤੇ ਵੀ ਤਰਸ ਆਏਗਾ ਕਿ ਯਾਰ ਮੈਂ ਕਿਉਂ ਇਹਦੇ 'ਤੇ ਗੁੱਸਾ ਕਰਕੇ ਆਪਣਾ ਸਮਾਂ ਖਰਾਬ ਕੀਤਾ ਅਤੇ ਆਪਣੀ ਸਿਹਤ ਖਰਾਬ ਕੀਤੀ, ਆਪਣਾ ਦਿਮਾਗ ਖਰਾਬ ਕੀਤਾ ਉੱਥੇ। ਜਦੋਂ ਤੁਸੀਂ ਚੰਗੀ ਸੋਚ ਲੈ ਕੇ ਅਗਲੇ ਬੰਦੇ ਦੇ ਕੋਲ ਜਾਓਗੇ, ਤੁਹਾਨੂੰ ਬਹੁਤ ਕੁਛ ਮਿਲੇਗਾ। ਗੱਲ ਕਾਹਦੀ ਹੈ? ਸਿਰਫ ਅਤੇ ਸਿਰਫ ਸਾਰੀ ਸਾਡੀ ਮੈਂਟੈਲਿਟੀ ਦੀ ਕਿ ਅਸੀਂ ਕੀ ਸੋਚਦੇ ਪਏ ਹਾਂ, ਅਸੀਂ ਕਿੱਥੇ ਜਾ ਰਹੇ ਹਾਂ, ਸਾਡਾ ਸਰਕਲ ਕੀ ਆ, ਕਿ ਅਸੀਂ ਨੈਗੇਟਿਵ ਚੀਜ਼ਾਂ ਦੇ ਵਿੱਚ ਰਹਿ ਰਹੇ ਹਾਂ। ਜਿਹੜੀਆਂ ਪੋਜ਼ੀਟਿਵ ਵਾਈਬਸ ਨੇ ਉਹ ਬਹੁਤ ਮੈਟਰ ਕਰਦੀਆਂ ਨੇ ਇਸ ਚੀਜ਼ ਦੇ ਵਿੱਚ। ਹੁਣ ਅਸੀਂ ਜਾ ਰਹੇ ਹਾਂ ਦੀਵਾਨ ਟੋਡਰ ਮੱਲ ਜੀ ਦੀ ਜੋ ਹਵੇਲੀ ਸੀ ਪਹਿਲੇ ਸਮੇਂ ਦੇ ਵਿੱਚ, ਅਤੇ ਉਮੀਦ ਆ ਤੁਸੀਂ ਬੋਰ ਨਹੀਂ ਹੋਏ ਹੋਵੋਗੇ ਮੇਰੀਆਂ ਪੁਰਾਣੀਆਂ ਗੱਲਾਂ ਸੁਣ ਕੇ ਜੋ ਮੈਂ ਪਿੱਛੇ ਬੋਲੀਆਂ ਆ, ਕਿਉਂਕਿ ਕਈਆਂ ਨੂੰ ਲੱਗਦਾ ਕਿ ਬਈ ਹਾਂ ਲੈਕਚਰ ਦੇ ਰਹੀ ਆ। ਕਈ ਲੋਕਾਂ ਦਾ ਹੁਣ ਮੰਨਣਾ ਇੱਥੇ ਆ ਆ ਕਿ ਜਿਹੜੀ ਇਹ ਹਵੇਲੀ ਹੈ ਇਸ ਨੂੰ ਰਿਪੇਅਰ ਕਰਵਾਉਣਾ ਚਾਹੀਦਾ ਵਾ ਅਤੇ ਇਹ 'ਤੇ ਕੋਈ ਧਾਰਮਿਕ ਅਸਥਾਨ ਕਹਿ ਲਓ, ਮਹਾਰਾਜ ਜਦ ਮਹਾਰਾਜ ਦਾ ਸਰੂਪ ਰੱਖਣਾ ਚਾਹੀਦਾ। ਮਤਲਬ ਕਈ ਲੋਕ ਇੱਦਾਂ ਕਹਿੰਦੇ ਆ, ਬਟ ਐਕਚੁਅਲ ਦੇ ਵਿੱਚ ਮੇਰੇ ਹਿਸਾਬ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਫਿਰ ਪੁਰਾਣੀ ਚੀਜ਼ ਦੀ ਜਿਹੜੀ ਉਹ ਛਾਪ ਆ ਉਹ ਮੁੱਕ ਜਾਂਦੀ ਆ, ਮਤਲਬ ਸਾਨੂੰ ਉਹ ਪੁਰਾਤਨ ਚੀਜ਼ ਫਿਰ ਦੇਖਣ ਨੂੰ ਨਹੀਂ ਮਿਲ ਸਕਦੀ। ਹੁਣ ਸੰਗਤ ਜੀ ਅਸੀਂ ਪਹੁੰਚ ਗਏ ਹਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਦੀਵਾਨ ਟੋਡਰ ਮੱਲ ਜੀ ਸੀ ਕੌਣ। ਦੀਵਾਨ ਟੋਡਰ ਮੱਲ ਜੀ ਉਸ ਵੇਲੇ ਦੇ ਬਹੁਤ ਹੀ ਅਮੀਰ ਵਿਅਕਤੀ ਸੀ। fatehgarhsahib ਤੋਂ ਲੈ ਕੇ ਪਟਿਆਲੇ ਤੱਕ ਸਾਰੀ ਜਗ੍ਹਾ ਇਹਨਾਂ ਦੀ ਸੀ ਅਤੇ ਇਹਨਾਂ ਨੂੰ ਬਹੁਤ ਹੀ ਨਾਮੀ ਇਨਸਾਨ ਮੰਨਿਆ ਜਾਂਦਾ ਸੀ ਅਤੇ ਇਹ ਉਹਨਾਂ ਦੀ ਹਵੇਲੀ ਆ। ਇਸ ਹਵੇਲੀ ਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ, ਕਿਉਂਕਿ ਉੱਪਰ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਇਹਦੀਆਂ ਦੋ ਮੰਜ਼ਲਾਂ ਅਤੇ ਉਹੀ ਦੋ ਮੰਜ਼ਲਾਂ ਇਸ ਦੀਆਂ ਧਰਤੀ ਦੇ ਅੰਦਰ ਵੀ ਆ, ਜੋ ਕਿ ਨੀਚੇ ਧੱਸ ਰਹੀਆਂ ਨੇ। ਜਿਹੜੀ ਸੰਗਤ ਆ ਆ ਕੇ ਪੁਰਾਤਨ ਚੀਜ਼ਾਂ ਦੇ ਦਰਸ਼ਨ ਕਰ ਸਕੇ। ਹੁਣ ਇੱਥੇ ਦੇਖਿਓ, ਇੱਕ ਤਾਂ ਚੀਜ਼ ਹੈਗੀ ਹੈ ਪੁਰਾਤਨ, ਠੀਕ ਆ, ਹੁਣ ਇਹ ਪਹਿਲਾਂ ਹੀ ਕਾਫੀ ਮਤਲਬ ਡਿੱਗ ਚੁੱਕੀ ਆ, ਕਹਿ ਲਓ ਕਿਤੋਂ ਨਾ ਕਿਤੋਂ ਝੜ ਚੁੱਕੀ ਆ, ਅਤੇ ਲੋਕੀ ਕੀ ਕਰਦੇ ਆ, ਇਹਦੇ ਉੱਪਰ ਚੜ੍ਹ ਰਹੇ ਆ। ਇੱਦਾਂ ਕੀ ਹੁੰਦੀ ਹੈ, ਪਹਿਲੀ ਗੱਲ ਉਸ ਚੀਜ਼ ਦੀ ਬੇਅਦਬੀ ਹੁੰਦੀ ਆ। ਅਸੀਂ ਹਰ ਇੱਕ ਚੀਜ਼ ਨੂੰ ਮਜ਼ਾਕ ਸਮਝਦੇ ਹਾਂ। ਉਹਦੇ ਉੱਤੇ ਚੜ੍ਹ ਰਹੇ ਨੇ, ਉਹਨੂੰ ਮਤਲਬ ਕਿ ਛਲਾਂਗਾਂ ਮਾਰ ਰਹੇ ਨੇ, ਜਿਹੜੇ ਉਹਨਾਂ ਨੇ ਸਾਈਡ 'ਤੇ ਡਾਂਗਾਂ ਵਗੈਰਾ ਲਗਾਈਆਂ ਹੋਈਆਂ ਸੀ ਉਹਦੇ ਉੱਤੇ ਚੜ੍ਹ ਚੜ੍ਹ ਕੇ ਹਿਲਾ ਹਿਲਾ ਕੇ ਉਹਦੇ ਉੱਤੇ ਜਿਵੇਂ ਬਾਂਦਰ ਨਹੀਂ ਕਰਦੇ ਟਪੂਸੀਆਂ ਮਾਰਦੇ, ਉਹੋ ਜਿਹੇ ਕੰਮ ਇਹ ਕਰਦੇ ਪਏ। ਜੇ ਕਿਸੇ ਨੇ ਪੁਰਾਣੀ ਚੀਜ਼ ਕੋਈ ਬਚਾ ਕੇ ਰੱਖੀ ਤਾਂ ਸਾਨੂੰ ਉਹਨੂੰ ਬਚਾ ਲੈਣਾ ਚਾਹੀਦਾ ਆ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡਾ ਇਤਿਹਾਸ ਖਤਮ ਹੋ ਰਿਹਾ, ਉਹ ਪੁਰਾਤਨ ਚੀਜ਼ਾਂ ਖਤਮ ਹੋ ਰਹੀਆਂ। ਇਹ ਨਹੀਂ ਪਤਾ ਲੱਗਦਾ ਕਿ ਅਸੀਂ ਆਪ ਹੀ ਕਿਤੇ ਨਾ ਕਿਤੇ ਖਤਮ ਕਰ ਰਹੇ ਹਾਂ। ਹੁਣ ਜਦੋਂ ਅਸੀਂ ਉੱਥੋਂ ਨਿਕਲ ਗਏ ਸੀ ਅਤੇ ਫਿਰ ਕੁਝ ਨਿਹੰਗ ਸਿੰਘਾਂ ਨੇ ਆ ਕੇ ਅਤੇ ਥੋੜ੍ਹੀ ਲਾਠੀਬਾਰੀ ਵੀ ਕੀਤੀ ਕਹਿ ਲਓ ਜਾਂ ਦਬਕੇ ਮਾਰੇ ਆ ਅਤੇ ਉਹ ਮੁੰਡਿਆਂ ਨੂੰ ਥੱਲੇ ਲਾਇਆ। ਤੁਸੀਂ ਸੋਸ਼ਲ ਮੀਡੀਆ 'ਤੇ ਦੋ ਤਿੰਨ ਵੀਡੀਓਜ਼ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਉਸੇ ਸਮੇਂ ਦੀਆਂ, ਕਿਉਂਕਿ ਅਸੀਂ ਉੱਧਰੋਂ ਨਿਕਲ ਗਏ। ਜਦੋਂ ਅਸੀਂ ਵਾਪਸੀ ਗਏ ਸੀ ਅਤੇ ਫਿਰ ਉਹ ਨਿਹੰਗ ਸਿੰਘ ਹੋਣੀ ਖੜ੍ਹੇ ਸੀ ਅਤੇ ਉਹਨਾਂ ਨੂੰ ਬੋਲ ਰਹੇ ਸੀ। ਇਹਦੇ ਅੱਗੇ ਜਿੱਥੇ ਅਸੀਂ ਜਾ ਰਹੇ ਹਾਂ ਨਾ, ਇਹਦੇ ਅੱਗੇ ਦੋ ਕਬਰਾਂ ਹੈਗੀਆਂ। ਅਸੀਂ ਥੋੜ੍ਹਾ ਹੀ ਅੱਗੇ ਗਏ ਸੀ, ਮੈਂ ਦੂਰੋਂ ਹੀ ਇੱਕ ਕਲਿੱਪ ਲਈ ਆ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਜ਼ਰੂਰ ਦਿਖਾਊਂਗੀ। ਉਹ ਹੈਗੀਆਂ ਦੋਨੋਂ ਕਬਰਾਂ ਮੁਸਲਮਾਨਾਂ ਦੀਆਂ, ਇੱਕ ਉਸਤਾਦ ਸੀ ਅਤੇ ਦੂਸਰਾ ਹੈਗਾ ਸੀ ਚੇਲਾ। ਅਤੇ ਜਿਵੇਂ ਉਹਨਾਂ ਨੂੰ ਲੋਕੀ ਚੇਲੇ ਨੂੰ ਹੈ ਨਾ ਕਾਫੀ ਗੱਲਾਂ ਕਰਦੇ ਸੀ ਕਿ ਬਈ ਤੇਰਾ ਉਸਤਾਦ ਤਾਂ ਚੱਲ ਗਿਆ ਵਾ, ਤੈਨੂੰ ਲੈ ਕੇ ਨਹੀਂ ਗਿਆ। ਜਿਵੇਂ ਕਈਆਂ ਦੀ ਨਾ ਸ਼ਾਗਿਰਦੀ ਬਹੁਤ ਹੀ ਪਿਆਰੀ, ਬਹੁਤ ਹੀ ਦਿਲ ਸਾਫ਼ ਹੁੰਦਾ ਆ ਕਿ ਬਈ ਜਿੱਥੇ ਮੇਰਾ ਉਸਤਾਦ ਆ ਉੱਥੇ ਮੈਂ ਵਾਂ। ਅਤੇ ਇਹ ਦੋਵਾਂ ਦੀਆਂ ਕਬਰਾਂ ਵੀ ਲਾਗੇ ਲਾਗੇ ਹੀ ਬਣਾਈਆਂ ਗਈਆਂ ਸੀ।
ਸਰਹੰਦ ਦੇ ਜੌਹਰੀ ਟੋਡਰ ਮੱਲ ਜੀ ਬਹੁਤ ਹੀ ਨੇਕ ਦਿਲ ਇਨਸਾਨ ਸੀ ਤੇ ਉਹਨਾਂ ਦਾ ਰੱਬ ਤੇ ਬਹੁਤ ਵਿਸ਼ਵਾਸ ਸੀ। ਕਿਹਾ ਜਾਂਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਵੀ ਇਹਨਾਂ ਨੇ ਹੀ ਕੀਤਾ ਸੀ। ਇਹਨਾਂ ਦੇ ਵਾਸਤੇ ਇਤਿਹਾਸ ਦੇ ਵਿੱਚ ਕੁਝ ਵੀ ਸਾਨੂੰ ਐਗਜ਼ੈਕਟ ਨਹੀਂ ਮਿਲਦਾ, ਲੇਕਿਨ ਕਿਤੋਂ ਨਾ ਕਿਤੋਂ ਥੋੜ੍ਹਾ ਥੋੜ੍ਹਾ ਕੁਝ ਮਿਲ ਜਾਂਦਾ ਹੈ। ਦੀਵਾਨ ਟੋਡਰ ਮੱਲ ਜੀ ਨੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਵਜ਼ੀਰ ਖਾਨ ਕੋਲੋਂ ਜਗ੍ਹਾ ਲਈ ਸੀ ਤਾਂ ਕਿ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਜਾ ਸਕੇ। ਉਸ ਸਮੇਂ ਕੋਈ ਬੰਦਾ ਅੱਗੇ ਨਹੀਂ ਲੱਗਿਆ, ਕੋਈ ਨਹੀਂ ਮੂਹਰੇ ਹੋਇਆ ਕਿ ਬਈ ਅਸੀਂ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਾਂਗੇ। ਇੱਕ ਤੇ ਮੁਗਲਾਂ ਦਾ ਖੌਫ, ਦੂਸਰਾ ਮੌਤ ਦਾ ਡਰ, ਇਹੀ ਚੀਜ਼ਾਂ ਬੰਦੇ ਨੂੰ ਅੱਗੇ ਨਹੀਂ ਆਉਣ ਦਿੰਦੀਆਂ ਸੀ। ਵਜ਼ੀਰ ਖਾਨ ਦੀ ਵੀ ਨੀਅਤ ਮਾੜੀ ਹੋ ਗਈ ਸੀ ਜਦੋਂ ਉਹਨੂੰ ਪਤਾ ਲੱਗਾ ਸੀ ਕਿ ਦੀਵਾਨ ਟੋਡਰ ਮੱਲ ਜੀ ਕੋਲ ਬਹੁਤ ਪੈਸਾ ਹੈਗਾ ਆ। ਪਹਿਲੇ ਉਹਨੇ ਕਿਹਾ ਸੀ ਕਿ ਜਿੰਨੀ ਕੁ ਉਹਨਾਂ ਨੂੰ ਜਗ੍ਹਾ ਚਾਹੀਦੀ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਕਿ ਉਹ ਸੋਨੇ ਦੀਆਂ ਮੋਹਰਾਂ ਵਿਛਾ ਕੇ ਲੈਣ, ਪਰ ਉਹਦੀ ਜਦੋਂ ਨੀਅਤ ਮਾੜੀ ਹੋ ਗਈ ਤੇ ਉਹਨੇ ਕਿਹਾ ਕਿ ਮੈਨੂੰ ਮੋਹਰਾਂ ਖੜ੍ਹੀਆਂ ਕਰਕੇ ਦਿਓ ਜਿਹੜੀ ਤੁਸੀਂ ਜਗ੍ਹਾ ਲੈਣੀ ਹੈ ਸੰਸਕਾਰ ਦੇ ਵਾਸਤੇ। ਇਹ ਤੁਸੀਂ ਹੁਣ ਸੰਗਤ ਦੇਖ ਸਕਦੇ ਕਿ ਜਿਹੜੀ ਸੰਗਤ ਆ ਸਾਹਮਣੇ ਦੋ ਕਬਰਾਂ ਹੈਗੀਆਂ ਨੇ, ਇੱਕ ਕਬਰ ਇਹ ਆ, ਦੂਸਰੀ ਵੀ ਇਹਦੇ ਨਾਲ ਹੀ ਪੈ ਜਾਂਦੀ ਆ ਉਧਰਲੇ ਪਾਸੇ। ਇਹ ਪਿੰਡ ਦੇ ਵਿੱਚੋਂ ਵਿੱਚ ਜਿੱਥੇ ਟੋਡਰ ਮੱਲ ਜੀ ਦੀ ਹਵੇਲੀ ਹੈ ਨਾ, ਪਿੱਛੇ ਤੁਸੀਂ ਹਵੇਲੀ ਦੇਖ ਸਕਦੇ, ਹਵੇਲੀ ਦੇ ਸਿੱਧਾ ਸਿੱਧੀ ਅੱਗੋਂ ਪਿੰਡ ਦੇ ਵਿੱਚੋਂ ਵਿੱਚ ਹੀ ਇਹ ਰਸਤਾ ਆਉਂਦਾ। ਜੇ ਕਿਸੇ ਨੇ ਦੇਖਣੀਆਂ ਹੋਣਗੇ ਤੁਸੀਂ ਜਾ ਕੇ ਉੱਥੇ ਦੇਖ ਕੇ ਆ ਸਕਦੇ ਆ। ਅਸੀਂ ਅੱਧੇ ਰਸਤੇ ਮੁੜ ਕੇ ਆ ਚੁੱਕੇ ਸੀ। ਇੱਕ ਉੱਥੇ ਗਰਮੀ ਬੜੀ ਲੱਗ ਰਹੀ ਸੀ, ਮਤਲਬ ਧੁੱਪ ਹੋ ਗਈ ਸੀ ਤੇ ਕਾਫੀ ਚੱਲਣ ਨਾਲ ਵੀ ਫਿਰ ਗਰਮੀ ਹੋ ਜਾਂਦੀ, ਫਿਰ ਅਸੀਂ ਅੱਧੇ ਰਸਤੇ ਤੋਂ ਹੀ ਵਾਪਸ ਆ ਗਏ ਸੀ। ਆਹ ਤੁਸੀਂ ਦੇਖ ਸਕਦੇ ਆ ਜਿਸ ਬਾਰੇ ਮੈਂ ਪਿੱਛੇ ਗੱਲ ਕੀਤੀ ਸੀ, ਫਿਰ ਇੱਥੇ ਉਹੀ ਚੀਜ਼ ਦੁਹਰਾਈ ਜਾ ਰਹੀ ਆ। ਗੁੰਬਦ ਦੇ ਉੱਪਰ ਤੱਕ ਚੜ੍ਹ ਕੇ ਲੋਕ ਖੜ੍ਹੇ ਹੋਏ ਨੇ ਉਹਦੇ ਵੀ। ਉਹ ਪਹਿਲੀ ਸੀ ਤੇ ਇਹ ਦੂਸਰੀ ਆ। ਤੋਂ ਬਾਅਦ ਚੋਂ ਆਪਾਂ ਕਰ ਲਿੱਤੀ ਸੀ ਵਾਪਸੀ। ਇਸ ਤੋਂ ਪਿਛਲੇ ਵਲੋਗ ਵੀ ਜਾ ਕੇ ਤੁਸੀਂ ਜ਼ਰੂਰ ਦੇਖਿਓ। ਜਿਨ੍ਹਾਂ ਨੇ ਵਜ਼ੀਰ ਖਾਨ ਦੀ ਬੀਬੀ ਬੀਬੀ ਜੈਣਾ ਜੀ ਦਾ ਮਹਿਲ ਨਹੀਂ ਦੇਖਿਆ, ਉਹ ਜਾ ਕੇ ਜ਼ਰੂਰ ਦੇਖਿਓ। ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਚੰਗਾ ਜੀ, ਮਿਲਦੇ ਅਗਲੇ ਵਲੋਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।